ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ।
ਦੋਵਾਂ ਦੇ ਮਗਰ ਕੱਟੀਆਂ ਜੀ, ਕੱਟੀਆਂ ਦੋ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਦੋਵੇਂ ਸੂਈਆਂ ਸਵਾਈਆਂ ਤੇ ਦੋਵਾਂ ਮਗਰ ਹੀ ਕੱਟੀਆਂ ਵਾ। ਬਾਕੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ ਮਿਸ਼ਰੀਕਾਂਤ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ
ਤੇ ਮੋਬਾਈਲ ਨੰਬਰ ਹੈਗਾ 9781984725 ਜੀ ਭਾਜੀ।
ਅੱਜ ਦੋਵੇਂ ਸੂਈਆਂ ਦੋਵਾਂ ਮਗਰ ਹੀ ਕੱਟੀਆਂ?
ਦੋਵੇਂ ਸੂਈਆਂ, ਦੋਵੇਂ ਕੱਟੀਆਂ ਮਗਰ ਜੇ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆਹ ਵਾਲੀ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਭਾਈ ਤੀਜਾ ਦਿਨ ਜੀ ਅੱਜ।
ਤੀਸਰਾ ਦਿਨ ਹੋ ਗਿਆ ਵਾ।
ਹਾਂ, ਕੱਟੀ ਜੇ ਮਗਰ ਵੇਖ ਲਓ।
ਤੇ ਆਹ ਕੱਟੀ ਜੇ ਇਹਦੇ ਮਗਰ।
ਇਹ ਨਾੜੂ ਤੇ ਬੱਚਾ।
ਆਹ ਦੇਖ ਸਕਦੇ ਤਾਜ਼ਾ ਨਾੜੂ ਜਿਹੜਾ ਨਾਲ ਹੈ।
ਹਾਂ, ਕੱਟੀ ਮਗਰ ਆ।
ਤੇ ਸੂਆ ਇਹਦਾ?
ਭਾਜੀ ਪਹਿਲਣ ਜੀ।
ਅੱਛਾ, ਪਹਿਲਾ ਸੂਆ।
ਪਹਿਲਾ ਸੂਆ ਭਾਜੀ, ਉਹ ਦੂਜਾ ਸੂਆ ਹੈ, ਪਹਿਲਾ ਸੂਆ।
ਠੀਕ ਹੈ।
ਨਵੀਆਂ ਭਾਜੀ ਪਹਿਲਾ ਦੂਜਾ ਸੂਆ ਜ਼ਿਆਦਾ ਆਪਾਂ ਲੈਂਦੇ ਆ। ਪਹਿਲਾ ਹੋਵੇ, ਦੂਜਾ ਹੋਵੇ, ਚੌਥਾ ਹੋਵੇ ਭਾਜੀ ਆਪਾਂ ਕਹਿ ਦਈਦਾ। ਸਿੰਗੀ ਵਿਖਾਓ ਕੱਟੀ ਦੀ।
ਠੀਕ ਹੈ।
ਉੱਤੇ ਲੈ ਜੀ।
ਅੱਜ ਲੈ ਇੱਥੇ ਲੈ ਆਓ।
ਉਹ ਬੂਹਾ ਖੋਲਿਆ ਹੋਇਆ ਮੋਰ।
ਬਾਕੀ ਥੱਲੇ ਫਿਕਸ ਜੇ ਬਹਾਨੇ ਦੀ ਆ।
ਇਹ ਖਾ ਲਈ।
ਚਵਾ ਜਿਹੜਾ ਕਹਿੰਦੇ ਵੀ ਦਿਖਾ ਦਈਏ ਇੱਕ ਵਾਰੀ, ਪਤਾ ਲੱਗ ਜਾਂਦਾ ਵਾ ਵੀ ਔਲ ਓਲ ਤਾਂ ਨਹੀਂ ਕਰਦੀ ਕੋਈ।
ਓਏ
ਪਸਮ ਗਈ ਜੇ ਵੀਰ ਜੀ ਫਿਰ? ਦਹੀਂ ਆ ਪਸਮਨ।
ਚਲੋ ਵੀ ਬਾਤ
ਚਲੋ ਬੰਨੋ ਫਿਰ।
ਖਾ ਝੋਟੀ ਆ।
ਹਾਂ, ਦੇਖ ਸਕਦੇ ਜੇ ਥਣ ਆਪਾਂ ਇਹਦੇ ਲਾਗੇ ਤੋਂ ਇੱਕ ਵਾਰੀ, ਤੇ ਬਾਕੀ ਮਿਲਕ ਵੀ ਚੰਗੀ ਲੱਗੀ ਆ। ਦਿਖਾ ਦਿਓ ਵੀਰ ਜੀ ਚਵਾ ਫਿਰ ਇਹਦਾ।
ਚੋਣ ਬੜੀ ਝੋਟੀ।
ਬਾਕੀ ਆ ਵੀ ਬੱਚਾ ਲੱਗ ਹੀ ਬੱਚਾ ਉੱਧਰ। ਠੀਕ ਹੈ ਜੀ। ਆਹ ਦੇਖ ਸਕਦੇ ਥਣ ਇਹਦੇ ਫਿਰ ਤੋਂ ਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ ਹੈ।
ਵੇਖ ਲਓ ਭਾਜੀ। ਥਣ ਭਾਜੀ ਬੜਾ ਝੋਟੀ। ਦੁੱਧ ਭਾਜੀ ਇਹ ਕੋ ਆ ਮੰਨ ਲਓ 8 ਨਹੀਂ ਕਹਿਣਾ, 8.5 ਨਹੀਂ ਕਹਿਣਾ, ਜਿਹੜਾ ਦੁੱਧ ਹੈਗਾ ਨਾ ਇਹਨੂੰ ਦੁੱਧ ਆਂਦੇ ਆ 7 ਕਿਲੋ ਦੁੱਧ ਜੇ ਜੀ, ਭਾਵੇਂ ਦੁੱਧ ਲਾ ਲੇ ਜਿਸ ਤਰ੍ਹਾਂ ਮਰਜ਼ੀ, ਭਾਵੇਂ ਬੋਲਾ ਲਾ ਲੇ।
ਅੱਛਾ। ਹਾਂਜੀ। ਅੱਛਾ।
ਅਜੇ ਭਾਜੀ ਇੰਨਾ ਕੁ ਜਾਏਗਾ 11-12 ਕਿਲੋ ਭਾਈ ਦੁੱਧ ਕਿਸੇ ਸੇਵਾ ਦੇ ਚਵਾਊਗੀ ਝੋਟੀ।
ਅੱਛਾ, 11-12 ਲੀਟਰ ਤੱਕ ਜਾ ਸਕਦੀ ਹੈ।
ਹਾਂ, ਕਹਿਣ ਨੂੰ ਭਾਜੀ ਲਿਆਓ ਮੈਂ 8 ਲੀਟਰ ਕਹਿ ਦਿੰਦਾ, ਜਿਹੜਾ ਕੰਡੇ ਵਾਲਾ 7 ਲੀਟਰ ਜੀ।
ਹਾਂਜੀ। ਚਲੋ ਇਹ ਆ ਵੀ ਬਾਕੀ ਕੋਈ ਵੀਰ ਆਪਣੀ ਸਮਝ ਵੇਖ ਲੇ ਵੀ ਕਿੱਥੋਂ ਤੱਕ ਦੁੱਧ ਤੋਂ ਚਵਾ ਸਕਦਾ ਵਾ।
ਹਾਂਜੀ ਹਾਂਜੀ। ਹਾਂ, ਪਤਾ ਨਹੀਂ ਹੁਣ ਭਾਜੀ 10 ਚਵਾਵੇ ਕਿ 9 ਚਵਾਵੇ ਕਿ ਇੰਨਾ ਰਹਿਣਾ।
ਵੱਧ ਵੀ ਚਵਾ ਸਕਦੀ ਤੇ ਘੱਟ ਵੀ ਚਵਾ ਸਕਦੀ।
ਹਾਂ, ਆਪਣੇ ਘਰ 7 ਕਿਲੋ ਦੁੱਧ ਹੈਗਾ ਜੀ ਇੰਨਾ, ਤੇ ਤਿੰਨਾਂ ਦਿਨਾਂ ਦੀ ਸਾਰੀ ਸੂਈ ਜੀ।
ਤੇ ਮੁੱਲ ਫਿਰ
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਕਰ ਦੇਣਾ ਭਾਜੀ, ਕਰ ਲਈਏ 85,000।
ਕਿੰਨਾ? 85,000 ਤੇ ਨਿੱਕਾ ਜਿਹਾ ਨਹੀਂ ਜੀ।
ਭਾਜੀ ਝੋਟੀ ਮੈਂ ਜੀ ਭਾਜੀ ਪਤਾ ਗੱਲ ਆ, ਵੇਚਣ ਨੂੰ ਭਾਵੇਂ 85 ਦੀ ਵੇਚ ਦਈਏ, ਪਰ 80 ਚੋਂ 3 ਛੱਡ ਦਈਏ।
ਚਲੋ ਉਹ ਤੇ ਗੱਲ ਤੁਹਾਡੀ ਸਹੀ ਆ। ਹਾਂਜੀ। ਅੱਛਾ, 77,000 ਦੀ।
ਹਾਂ ਨਾ ਭਾਜੀ 76 ਦੀ ਝੋਟੀ ਦੇ ਦਾਂਗੇ, 75 ਦੀ ਵੀ ਨਾ ਫਿਰ ਦਈਏ।
75,000 ਦੀ ਦੇ ਦਈਏ। ਅੱਛਾ,
ਹਾਂ ਨਾ 72,000 ਦੀ ਭਾਜੀ ਦੇ ਦੇਣਾ। ਭਾਜੀ ਨਿੱਕੇ ਨਿੱਕੇ ਮੁੱਲ ਪਾਈ ਦੇ ਤੁਹਾਨੂੰ ਪਤਾ।
72,000 ਦੀ। ਬਾਕੀ ਇਹ ਆ ਵੀ ਜੇ ਥੋੜੇ ਦਿਨਾਂ ਦੀ ਸੂਈ ਆ, ਤੀਸਰੇ ਚੌਥੇ ਦਿਨ ਦੀ ਸੂਈ ਆ, ਤੇ ਅਜੇ ਦੁੱਧ ਇਹਨੇ ਵੱਧ ਜਾਣਾ ਵਾ।
ਹਾਂ ਹਾਂ ਹਾਂਜੀ। ਅਰੇ ਭਾਜੀ ਖਾ ਪੀ ਕੇ ਝੋਟੀ ਬਣ ਜੂਗੀ, 72,000 ਦੀ ਦੇ ਦਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਜੇ।
ਇਹ ਭਾਜੀ ਦੂਜਾ ਸੂਆ ਜੀ।
ਅੱਛਾ,
ਹਾਂਜੀ, ਦੂਜਾ ਸੂਆ ਜੀ, ਮਗਰ ਇਹਦੇ ਕੱਟੀ ਆ, 6ਵਾਂ 7ਵਾਂ ਦਿਨ ਹੀ ਇਹਨੂੰ ਤਾਜ਼ੀ ਕੱਟੀ ਜੀ।
ਹਫਤੇ ਦੇ ਲਾਗੇ ਬੰਨੇ ਆ ਜਿਹੜਾ ਹਨਾ।
ਹਾਂ, ਕੱਟੀ ਮਗਰ ਜੀ।
ਠੀਕ ਹੈ,
ਹਾਂਜੀ, ਇਹਦਾ ਮਾੜਾ ਚਵਾ ਵਿਖਾਈ ਜੀ।
ਚਲੋ ਦਿਖਾ ਦਿਓ।
ਹਾਂ, ਅਜੇ ਵੇਖ ਲਓ ਪਸਮੀ ਪੁਸਮੀ ਨਹੀਂ ਜੇ।
ਹਲੇ ਪਸਮਨ ਵਾਲੀਆਂ ਵਾ।
ਹਾਂ ਹਾਂ, ਹੁਣੇ ਪਸਮਾ ਦਿੰਦੇ ਆਪਾਂ ਮਰਜ਼ੀ।
ਤੇ ਇਹਦੇ ਕੋਲੋਂ ਤੇਰਾ ਦੁੱਧ ਕਿੰਨਾ ਆ?
ਦੁੱਧ ਭਾਜੀ ਇਹਦਾ 9 ਕਿਲੋ ਆ।
ਅੱਛਾ।
ਹਾਂਜੀ, 9 ਕਿਲੋ ਰਾਤੀ ਅਜੇ ਮੈਂ ਆਈ ਆ। ਤੇ ਇਹ ਭਾਜੀ ਉਹ ਤਰ੍ਹਾਂ ਆਪਾਂ ਮੱਝ ਪਾਉਣੀ ਨਹੀਂ ਸੀ, ਵਹਿੜਾ ਸੀ ਦੋ ਰਾਤੀ, ਉਹ ਪਾਉਣੀ ਆ, ਇਹ ਸਾਂਭ ਸੂੰਭ ਕੇ ਮਹੀਂ ਪਾਉਣੀ ਹਜੇ।
ਠੀਕ ਹੈ। ਹਾਂਜੀ। ਅੱਛਾ।
ਦੁੱਧ ਭਾਜੀ ਇਹਨੇ 12 ਕਿਲੋ ਮਹੀਂ ਨੂੰ ਦੇਣਾ ਹੈ। ਇਹ ਲਾਗੋਂ ਬੰਨੇ ਆਪਣੇ ਲਈ ਆ, ਆਪਣੇ ਮੰਨ ਲਓ ਸੱਜਣਾ ਮਿੱਤਰਾਂ ਕੋ ਮਹੀਂ ਲਈ ਆ।
ਅੱਛਾ।
ਦੁੱਧ ਭਾਜੀ 12 ਕਿਲੋ ਵਾਲੀ ਮਹੀਂ ਆ, ਜਾਤ ਮਸਲ ਵਾਲੀ ਮਹੀਂ ਆ।
ਠੀਕ ਹੈ ਜੀ।
ਹੁਣ 9 ਕਿਲੋ ਦੁੱਧ ਭਾਜੀ ਸਾਡੇ ਘਰੋਂ ਚੋਏ ਖੜੇ ਆ, 8 ਹੀ ਕਵਾਂਗੇ।
ਠੀਕ ਹੈ ਜੀ।
ਆਨਲਾਈਨ ਖੜੂ ਤੇ 8 ਕਵਾਂਗੇ, ਜੇ ਇੱਥੇ ਚੋਲੂ ਕੋਈ ਤੇ 9 ਕਿਲੋ ਦੁੱਧ ਆ।
ਠੀਕ ਹੈ ਜੀ।
ਇਹ ਭਾਜੀ ਵਧਣ ਵਾਲੀ ਆ ਮਹੀਂ। ਪਸਮੀ ਭਾਜੀ ਪਸਮੀ।
ਚਲੋ ਬੰਨੋ ਫਿਰ।
ਓਏ ਭਰਾ ਦਾ ਕੀ ਹਾਲ ਏ?
ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਠੀਕ ਆ, ਵਧੀਆ ਜੀ। ਕਿੱਥੇ ਜਾਈ? ਇੱਥੇ ਉੱਧਰ ਚੱਲ ਜਾਓ, ਆ ਗਾ ਲੰਘ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਆਹ ਥਣ ਦੇਖ ਸਕਦੇ ਜੇ ਲਾਗੇ ਤੋਂ ਚੰਗੀ ਤਰ੍ਹਾਂ।
ਵੇਖ ਲਓ ਭਾਜੀ। ਖੋਲ ਦਈਏ ਭਾਜੀ।
ਖੋਲ ਦੋ।
ਪਤਾ ਕੀ ਗੱਲ ਹੈ, ਕੋਈ ਸਾਡੇ ਘਰ ਚੋਲੇ 9 ਕਿਲੋ ਦੁੱਧ ਜੀ ਆਨਲਾਈਨ ਲਾਈਵ ਤੇ ਅਸੀਂ ਤੁਹਾਨੂੰ 8 ਆਣਾ ਜਾਂਦੇ ਆਪਾਂ।
ਹਾਂਜੀ। ਬਾਕੀ ਕੋਈ ਵੀਰ ਆਪਣੀ ਸਮਝ ਕਰਕੇ ਚੋ ਚਵਾ ਕੇ ਪਸ਼ੂ ਖੜਿਆ ਕਰੋ।
ਉਹ ਚਵਾ ਕੇ ਖੜਿਆ ਕਰੋ। ਦੂਜੇ ਸੂਏ ਭਾਜੀ ਪ੍ਰੋਪਰ 12 ਕਿਲੋ ਵਾਲੀ ਮਹੀਂ ਆ। ਅਰੇ ਸਾਰਾ ਹੱਥ ਸੂਈ ਨੂੰ ਆ। ਆ ਜਾ।
ਭਾਜੀ ਭਾਵੇਂ ਇਹਨੂੰ ਖਲ ਪਾ ਦੋ, ਫੀਡ ਪਾ ਦੋ, ਮੈਂ ਨਾ ਗਾੜੀ ਨਹੀਂ ਪੈਣ ਦਿੰਦੀਆਂ ਦੋਵੇਂ ਮਈਆਂ ਦੇ।
ਅੱਛਾ,
ਹਾਂ ਇਹ ਦੇਖੋ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਇਹਦਾ ਵੀ ਛੋਟਾ ਜਿਹਾ ਕਰ ਦੇਣਾ ਅੱਜ, ਜਿੰਨਾ ਕੁ ਦੁੱਧ ਆ, ਠੀਕ ਹੈ ਨਾ।
ਕਿੰਨਾ ਕੁ?
ਹੁਣ ਦੁੱਧ ਤੇ ਮੰਨ ਲਓ 12 ਕਿਲੋ ਹੋਵੇ ਤੇ ਸਾਨੂੰ ਵੀ ਪਤਾ ਭਾਜੀ 90 95 ਦੀ ਮਹੀਂ ਆ।
ਹਾਂਜੀ,
ਤੇ ਭਾਜੀ ਇਹ ਵੀ ਹਾਂ ਨਾ ਦੇ ਦਈਏ 82 83 ਦੀ ਦੇ ਦਈਏ, 82 ਦੀ ਦੇ ਦਿੰਦੇ, 80 ਚੋਂ ਭਾਜੀ 3 ਦੀ ਛੋੜ,
80 ਦੇ ਦਈਏ। ਅੱਛਾ, 77 ਦੀ,
76 ਦੀ ਦੇ ਦਾਂਗੇ ਭਾਜੀ, ਮੂੰਹ ਚੋਂ ਨਿਕਲ ਗਿਆ।
75 ਦੀ ਜਾਣ ਦਾ ਫਿਰ।
ਚਲੋ ਭਾਜੀ 75 ਦੀ ਦੇ ਦਾਂਗੇ,
ਠੀਕ ਹੈ, 72 ਦੀ ਉਹ ਤੇ 75 ਦੀ ਆ।
75 ਦੀ ਇਹ ਭਾਜੀ ਦੇਵਾਂਗੇ। ਇੱਧਰ ਦੇਖੋ।
ਤੇ ਬਾਕੀ ਚਲੋ ਕੋਈ ਵੀਰ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ, ਹਨਾ।
ਹਾਂਜੀ ਹਾਂਜੀ ਭਾਜੀ, ਜੋ ਦੱਸਿਆ ਨਾ ਉਹ ਜ਼ਰੂਰ ਕੱਦ ਕਾਠ ਵਾਲੀ ਮਹੀਂ।
ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦ ਲੈ ਜੀ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਇਹ ਫੋਟੋ ਫੜ।